ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਤੇਜ ਸਿੰਘ ਤੇ ਤੁਸੀਂ ਦੇਖ ਰਹੇ ਹੋ Kamalu dairy farm। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਮੇਰੇ ਪਿੰਡ ਦੀ ਹੈ। ਪਿੰਡ ਮੇਰਾ ਕਮਾਲੂ, ਤਹਿਸੀਲ ਸਾਨੂੰ ਤਲਵੰਡੀ ਸਾਬੋ ਤੇ ਜ਼ਿਲ੍ਹਾ ਬਠਿੰਡਾ ਪੈਂਦਾ ਹੈ ਤੇ ਨੇੜੇ ਸਾਡੇ ਰਾਮਾ ਮੰਡੀ ਸ਼ਹਿਰ ਰਹਿ ਜਾਂਦਾ, ਜਿੱਥੇ ਗੁਰੂ ਗੋਬਿੰਦ ਸਿੰਘ ਰਿਫਾਈਨਰੀ ਲੱਗੀ ਹੈ। ਪਿੰਡਾਂ ਦੀ ਜੇ ਗੱਲ ਕਰ ਲਈਏ ਤਾਂ ਕੋਲੇ ਜੱਜਲ, ਬੰਗੀਆਂ, ਲਾਲਿਆਣਾ, ਇਹ ਸਾਡੇ ਬਿਲਕੁਲ ਨਾਲ ਪਿੰਡ ਰਹਿ ਜਾਂਦੇ ਆ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਦੋ ਨਗ ਦਿਖਾਉਣੇ ਆ। ਇੱਕ ਸਾਹਮਣੇ ਤੁਹਾਡੇ ਤਾਜੀ ਸੂਈ ਆ ਗਾਂ, ਤਕਰੀਬਨ ਦੋ ਢਾਈ ਘੰਟੇ ਹੋਏ ਆ, ਜੇਰੇ ਦੀ ਪੈਗੀ। ਦੂਜਾ ਸੂਆ ਇਹ ਸੂਈ ਆ, ਇੱਕ ਤਾਂ ਇਹ ਗਾਂ ਹੈਗੀ ਤੇ ਇੱਕ ਇਹਦੇ ਬੈਕ ਸਾਈਡ ਤੇ ਨਾ ਗੱਬਣ ਬੱਚੀ ਖੜੀ ਹੈ, ਇੱਕ ਆ ਹੈ। ਦੋ ਨਗ ਦੋਸਤੋ ਅੱਜ ਦੀ ਵੀਡੀਓ ਵਿੱਚ ਦਿਖਾਉਣੇ ਆ ਸੋਨੂੰ। ਜਿਹੜਾ ਵੀ ਦੋਨਾਂ ਦੇ ਵਿੱਚੋਂ ਨਗ ਚੰਗਾ ਲੱਗਿਆ, ਨੰਬਰ ਇਸ ਮਾਲਕ ਵੀਰ ਦਾ ਸਕਰੀਨ ਤੇ ਚੱਲਦਾ ਰਹਿਣਾ, ਤੁਸੀਂ ਕੰਟੈਕਟ ਕਰ ਲਿਓ। ਡਿਟੇਲ ਆਪਾਂ ਸਾਰੀ ਇਹਨਾਂ ਤੋਂ ਪੁੱਛ ਲਾਂਗੇ।
ਰੇਟ ਤਾਂ ਦੱਸ
ਆਇਓ ਆ ਸਾਹਮਣੇ ਆਇਓ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸਿਓ ਜੀ।
ਬਲਰਾਮ ਸਿੰਘ ਜੀ।
ਮੋਬਾਈਲ ਨੰਬਰ ਜੀ।
ਬਾਹਠ ਅੱਠ ਸੌ ਅਠਤਾਲੀ ਚੁਰੰਜਾ ਦੋ ਸੌ ਚੌਂਤੀ।
ਬਾਹਠ ਅੱਠ ਸੌ ਅਠਤਾਲੀ ਚੁਰੰਜਾ ਦੋ ਸੌ ਚੌਂਤੀ।
ਚੁਰੰਜਾ ਦੋ ਸੌ ਚੌਂਤੀ।
ਦੋ ਨਗ ਹੈ ਅੱਜ?
ਹਾਂਜੀ, ਦੋ ਨਾਲ, ਦੋ ਨਾਲ।
ਤੇ ਵਪਾਰ ਦਾ ਕੰਮ ਹੈ ਕਿ ਵੈਸੇ ਆਪਣੇ ਘਰੂ ਹੈ ਇਹ?
ਘਰੂ ਆ ਜੀ।
ਘਰੂ ਹੈ?
ਹਾਂਜੀ।
ਦੋਨੇ ਨਗ ਹੀ ਤੁਹਾਡੇ ਘਰੂ ਹੈ?
ਦੋਨੇ ਸਾਰੇ ਘਰੂ ਆ ਜੀ ਸਾਡੇ ਜਿੰਨੇ ਹੈਗੇ।
ਠੀਕ ਹੈ, ਤੇ ਦੱਸਿਓ ਇਹਦੀ ਡਿਟੇਲ। ਇਹ ਕਿੰਨਵਾਂ ਸੂਆ ਜੀ ਆ ਸੂਈ ਹੈ ਇਹ?
ਇਹ ਦੂਜੇ ਸੂਏ ਸੂਈ ਹੈ ਜੀ।
ਦੂਜਾ ਸੂਆ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੇ ਇਹਨੂੰ?
ਇਹਨੂੰ ਬਸ ਦੋ ਢਾਈ ਘੰਟੇ ਹੋਏ ਜੀ।
ਜੇਰ ਪੈਗੀ?
ਹਾਂਜੀ, ਜੇਰ ਪੈ ਗਈ।
ਕੀ ਦਿੱਤਾ ਜੀ ਇਹਨੇ?
ਇਹਨੇ ਬੱਚਾ ਦਿੱਤਾ ਜੀ।
ਪਹਿਲੇ ਸੂਏ ਦੁੱਧ ਕਿੰਨਾ ਦਿੱਤਾ ਇਹਨੇ?
ਪਹਿਲੇ ਸੂਏ ਨੇ ਸੋਲਾਂ ਪਲੱਸ ਦਿੱਤਾ ਜੀ।
ਸੋਲਾਂ ਪਲੱਸ।
ਹਾਂ।
ਮੁੱਲ ਇਹਦਾ ਕੀ ਕਰਦੇ ਹੋ?
ਮੁੱਲ ਇਹਦਾ ਸੱਤਰ ਹਜ਼ਾਰ।
ਸੱਤਰ ਹਜ਼ਾਰ।
ਹਾਂਜੀ।
ਤੋਰਿਓ। ਸੋਲਾਂ ਤੋਂ ਪਲੱਸ ਦਿੱਤਾ ਦੋਸਤੋ, ਜਿੰਨਾ ਦੁੱਧ ਇਹਨਾਂ ਕੋਲ ਦਿੱਤਾ ਨਾ, ਕੋਈ ਇਹ ਵਪਾਰੀ ਵਪਾਰ ਦੇ ਦਾ ਕੰਮ ਹੈਗੀ ਗਾਂ। ਢਾਂਚਾ ਚੰਗਾ, ਕੱਦ ਕਾਠ ਚੰਗਾ ਹੈਗਾ, ਪ੍ਰਿੰਟ ਬਹੁਤ ਚੰਗਾ, ਕਿਤੇ ਬੱਚੇ ਨੂੰ ਹੁਣ ਇਹਨੇ ਜਨਮ ਦਿੱਤਾ ਹੈ। ਜੇਰੇ ਦੀ ਪ੍ਰੋਪਰ ਪੈਗੀ। ਆ ਇਹਦਾ ਬੱਚਾ ਜਿਹਦੇ ਕੋਲੇ ਗਈ ਹੈ। ਇਧਰ ਤੋਰ ਦੇ ਤੇ ਲੰਮਾ ਤੋਰ ਦੀ ਮਾੜਾ ਜਿਹਾ, ਮਗਰੋਂ ਦਿਖਾ ਦਈਏ।
ਉਧਰੋਂ ਮੋੜ।
ਥਣ ਥਣ ਸੋਹਣਾ ਲੱਗਿਆ, ਗੈਪ ਤੇ ਹੈ, ਇੱਕੋ ਜਿਹਾ ਚੰਗਾ ਹੱਥੀ ਚਵਾਈ ਵਾਲਾ ਥਣ ਲੱਗਿਆ। ਹਵਾਨਾ ਬਹੁਤ ਸੋਹਣਾ ਹੈ, ਤਿਆਰ ਕੀਤਾ ਬੈੜ ਨੇ।
ਇਹ ਦੁੱਧ ਕਰੂ।
ਮੁੱਲ ਇਹਦਾ ਸੱਤਰ ਹਜ਼ਾਰ ਹੈਗਾ। ਜਿਹੜੇ ਵੀ ਭਰਾ ਨੂੰ ਚੰਗੀ ਲੱਗੀ ਦੋਸਤੋ, ਤੁਸੀਂ ਕੰਟੈਕਟ ਕਰ ਲਿਓ। ਮੈਂ ਤੁਹਾਨੂੰ ਦੂਸਰੇ ਪਾਸੇ ਵੀ ਦਿਖਾ ਦਿੰਦਾ। ਥਣ ਹਵਾਨਾ ਸਮਾਰ ਕੇ ਦੇਖ ਲਓ, ਮਿਲਕ ਵੇਨ ਤੁਹਾਨੂੰ ਦੀਂਦੀ ਹੈ, ਵਧੀਆ ਆਉਂਦੀ ਹੈਗੀ। ਕੰਨਾਂ ਕੰਨਾਂ ਦੀ ਸੋਹਣੀ ਹੈ, ਪ੍ਰਿੰਟ ਬਹੁਤ ਚੰਗਾ ਹੈ, ਕੱਦ ਕਾਠ ਚੰਗਾ ਬੈੜ ਦਾ। ਇਹ ਸੀਗੀ ਤਾਜੀ ਸੂਈ ਤੇ ਦੂਜੀ ਦਿਖਾਉਣੇ ਤੁਹਾਨੂੰ ਗੱਭਣ। ਇਹ ਇਹਦੀ ਦੱਸਿਓ ਡਿਟੇਲ, ਕਿ ਕਹਿ ਦਿਨ ਲਊਗੀ ਸੂਣ ਚ ਇਹ?
ਇਹ ਜੀ ਇਹ ਵੀਹ ਕੁ ਦਿਨ ਲੈ ਜੂਗੀ।
ਵੀਹ ਦਿਨ ਲੈ ਜੂਗੀ।
ਹਾਂਜੀ।
ਵੀਹ ਦਿਨਾਂ ਦੀ ਕੱਚੀ ਹੈ ਇਹ, ਹੈਂ।
ਹਾਂਜੀ।
ਇਹਦਾ ਮੁੱਲ ਕੀ ਕੀ ਰਹੇਗਾ?
ਇਹਦਾ ਪੰਜਾਹ ਹਜ਼ਾਰ ਹੈ।
ਪੰਜਾਹ ਤੋਰੇ ਉਹਨੂੰ। ਵੀਹ ਦਿਨਾਂ ਦੀ ਕੱਚੀ ਹੈ ਤੇ ਮੁੱਲ ਇਹਦਾ ਪੰਜਾਹ ਹਜ਼ਾਰ ਹੈ। ਇਹ ਵੀ ਤੁਹਾਡੇ ਘਰ ਦੀ ਹੈ ਨਾ?
ਘਰ ਦੀ।
ਐਂ ਹੀ ਤੋਰ ਦੇ ਇਹਨੂੰ, ਇੱਧਰ ਤੋਰ ਦਿਓ। ਹਵਾਨਾ ਭਰਨਾ ਇਹਨੇ ਸਟਾਰਟ ਕਰਤਾ ਤੇ ਵੀਹ ਬਾਈ ਦਿਨਾਂ ਦੇ ਵਿੱਚ ਤਾਂ ਬਹੁਤ ਚੰਗਾ ਹੋ ਜਾਣਾ। ਅੱਗੇ ਇਹਨੇ ਹਵਾਨੇ ਤਿਆਰ ਕਰ ਲੈਣਾ। ਮੋੜ ਲਓ ਬਾਈ, ਮੋੜ ਲਓ।
ਹਟ।
ਬੰਨ ਦੇ ਬਸ, ਬੰਨ ਦੇ, ਬੰਨ ਦੇ। ਇਹਦਾ ਮੁੱਲ ਦੋਸਤੋ ਪੰਜਾਹ ਹਜ਼ਾਰ ਹੈ। ਇਹ ਵੀਹ ਦਿਨਾਂ ਦੀ ਕੱਚੀ ਹੈ। ਇਹਨੇ ਮੂੰਹੋਂ ਇਹ ਨਾ ਦੋ ਦੰਦ ਹੈਗੀ, ਅਸੀਂ ਦੇਖੀ ਹੈ ਇਹ, ਉਹਦੇ ਦੰਦ ਅਸੀਂ ਚੈੱਕ ਨਹੀਂ ਕੀਤੇ ਅੰਦਾਜ਼। ਜਿਹੜੀ ਪਹਿਲਾਂ ਵਾਲੀ ਸੂਈ ਸਵਾਈ ਦਿਖਾਈ ਹੈ ਤੁਹਾਨੂੰ, ਬਸ ਇਹ ਤੁਸੀਂ ਆ ਕੇ ਚੈੱਕ ਕਰ ਲਿਓ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਦੋ ਨਗ ਸੀਗਾ, ਇੱਕ ਇਹ ਸੂਣ ਵਾਲੀ, ਇਹਦਾ ਪੰਜਾਹ ਹਜ਼ਾਰ ਮੁੱਲ ਹੈ ਤੇ ਇਹ ਤਾਜੀ ਸੂਈ ਹੈਗੀ ਜਿਹਦਾ ਸੱਤਰ ਹਜ਼ਾਰ। ਸੋ ਆ ਕੇ ਤਸੱਲੀ ਕਰਕੇ ਜਾਨਵਰ ਨੂੰ ਖਰੀਦੋ ਤੇ ਨੰਬਰ ਇਹਨਾਂ ਵੀਰਾਂ ਦਾ ਸਕਰੀਨ ਤੇ ਚੱਲਦਾ ਰਹਿਣਾ ਹੈ। ਸੋ ਧੰਨਵਾਦ ਦੋਸਤੋ ਵੀਡੀਓ ਨੂੰ ਅੰਤ ਤੱਕ ਦੇਖਣ ਲਈ। ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ।